ਹਾਏ ਰੱਬਾ, ਇੱਕ ਤੇ ਸਿਰ ਨਹੀਂ ਉੱਠਣ ਦਿਆ ਕਿਤੇ। ਕੀ ਕਰਾਂ, ਸਵੇਰ ਦੀ ਪਈ ਆ, ਕੰਮ ਸਾਰਾ ਕਰਨ ਵਾਲਾ ਪਿਆ ਹਲੇ। ਕੁੜੀ ਵੀ ਇੱਕ ਸਕੂਲੇ ਗਈ ਆ। ਅੱਗੇ ਵਿਚਾਰੀ ਕਦੀ ਪਾਣੀ ਪੁੱਛ, ਕਦੀ ਕੋਹ ਕਰ, ਕਿਤੇ ਇਹਨਾਂ ਨੇ ਤੇ ਘਰ ਵਾਲਿਆਂ ਨੇ ਤੇ ਪੁੱਛਣਾ ਹੀ ਨਹੀਂ ਆ ਕਿ ਘਰ 'ਚ ਹੈਗੀ ਆ ਕਿ ਨਹੀਂ ਹੈਗੀ। ਇਹਨਾਂ ਦੇ ਭਾਰੀ ਤੇ ਭਾਵੇਂ ਅੱਜ ਮੁੱਕ ਜਾ, ਇਹਨਾਂ ਨੂੰ ਕਾਹਦਾ ਵਾ ਕਿ ਚਾਹੇ ਉਹਨੂੰ ਗੋਲੀ ਗਾਲੀ ਦੇਣੀ ਆ ਕਿ ਨਹੀਂ ਦੇਣੀ। ਸਵੇਰ ਦੀ ਪਈ ਆ, ਹਿਸਾਬ ਲਾ ਲਾ, ਤੇ ਕਿਤੇ ਮੈਨੂੰ ਉਮੀਦ ਨਹੀਂ ਆ ਵੀ ਰਸੋਈ ਦੇ ਵਿੱਚ ਭਾਂਡਾ ਵੀ ਮਾਂਜਿਆ ਹੋਊਗਾ। ਉਹ ਮੈਨੂੰ ਅਹਿਸਾਨ ਵਾ ਵੀ ਮੈਂ ਹੀ ਕਰੂੰਗੀ ਉੱਠ ਕੇ। ਕੀ ਕਰਾਂ, ਕਰਨਾ ਹੀ ਪੈਣਾ ਵਾ। ਵੇਖਾਂ ਭਲਾ ਰਸੋਈ 'ਚ ਜਾ ਕੇ, ਕੁੜੀ ਆਉਂਦੀ ਆ ਤੇ ਫਿਰ ਦਵਾਈ ਲਿਆਉਂ ਜਾ ਕੇ। ਹਾਏ ਰੱਬਾ, ਪਹਿਲਾਂ ਭਾਂਡੇ ਸਾਫ਼ ਕਰ ਲੈਨੀ ਆ।
ਨੀ ਤੂੰ ਬੜਾ ਸਿਰ ਬੱਧਾ ਵਾ, ਤੈਨੂੰ ਕੀ ਗੋਲੀ ਵੱਜ ਗਈ ਆ?
ਹੋਣਾ ਕੀ ਆ ਮੰਮੀ, ਮੈਂ ਤੇ ਸਵੇਰ ਦੀ ਪਈ ਆ, ਬੀਪੀ ਘਟਿਆ ਵਾ।
ਨੀ ਤੇਰਾ ਕਾਹਨਾ ਬੀਪੀ ਘਟ ਗਿਆ?
ਸਰੀਰ ਦਾ ਵੀ ਦੱਸ ਪਤਾ ਲੱਗ ਕਿਹੜੇ ਵੇਲੇ ਢਿੱਲ ਮੱਠ ਹੋ ਜਾਣੀ ਆ। ਮੈਂ ਤਾਂ ਸਵੇਰ ਦੀ ਪਈ ਆ, ਹੁਣ ਉੱਠ ਕੇ ਤੇ ਰਸੋਈ ਵਿੱਚ ਆਈ ਆ।
ਨੀ ਚੰਗੀਆਂ ਭਲੀਆਂ ਅੱਠ-ਅੱਠ, ਨੌ-ਨੌ ਰੋਟੀਆਂ ਖਾ ਜਾਨੀ ਆ ਤੂੰ, ਤੇ ਤੇਰਾ ਕਾਹਨਾ ਬੀਪੀ ਘਟ ਜਾਣਾ ਭਲਾ?
ਦੱਸ ਅੰਮੀ, ਹੁਣ ਸਰੀਰ ਦਾ ਪਤਾ ਲੱਗਦਾ ਵਾ। ਨਾਲੇ ਰੋਟੀਆਂ ਲਾ ਲਈਆਂ ਜੇ ਚਾਰ ਕੁ, ਮੈਂ ਵੀ ਖਾਣੀ ਸੀ ਹਲੇ।
ਨੀ ਰੋਟੀਆਂ, ਉਹ ਵੀ ਮੈਂ ਪਕਾਉਣੀਆਂ ਸੀ ਰੋਟੀਆਂ?
ਤੇ ਮੰਮੀ, ਤੁਸੀਂ ਚਾਰ ਕੁ ਲਾ ਹੀ ਦਿੰਦੇ, ਪਤਾ ਸਹੀ ਆ ਠੀਕ ਨਹੀਂ ਆ।
ਨੀ ਕਿਤੇ ਨੀ ਗੋਲੀ ਵੱਜੀ ਤੈਨੂੰ, ਮੈਂ ਤੇ ਆਪ ਰੋਟੀ ਵੇਖਣ ਆਈ ਸੀ ਵੀ ਇਹਨੇ ਪਕਾ ਲਈ ਹੋਣੀ ਆ ਤੇ ਅਜੇ ਤੱਕ ਮੈਨੂੰ ਫੜਾਈ ਨਹੀਂ ਆ, ਤੇ ਤੂੰ ਅਜੇ ਰੋਟੀ ਪਕਾਈ ਨੀ ਗੀ।
ਤੁਹਾਨੂੰ ਕਹਿ ਤੇ ਦਈ, ਮੈਂ ਤਾਂ ਹੁਣੇ ਉੱਠ ਕੇ ਡਿੱਗਦੀ ਢੈਂਦੀ ਆਈ ਆ ਮਸਾਂ ਰਸੋਈ 'ਚ। ਪਾਣੀ ਦਾ ਘੁੱਟ ਸਵੇਰ ਦਾ ਪੀਣਾ ਸੀ, ਉਹ ਵੀ ਤਰਸਣ ਡਈ ਸੀ ਵੀ ਕੋਈ ਫੜਾਵੇ, ਉਹ ਵੀ ਹੁਣ ਆ ਕੇ ਤੇ ਘੁੱਟ ਪੀਤਾ ਵਾ।
ਬੱਲੇ ਬੱਲੇ ਬੱਲੇ, ਪਾਣੀ ਦੇ ਘੁੱਟ ਨੂੰ ਵੀ ਤਰਸਣ ਡਈ। ਕਿੱਡੀ ਤੈਨੂੰ ਉੱਥੇ ਗੋਲੀ ਵੱਜ ਗਈ ਨਾ, ਜਿਹੜਾ ਤੇਰੇ ਕੋਲ ਬੈੱਡ ਤੋਂ ਹਿੱਲਿਆ ਨਹੀਂ ਸੀ ਜਾਣ ਡਿਆ। ਇੱਥੇ ਤੱਕ ਤੁਰ ਕੇ ਤੂੰ ਰਸੋਈ ਤੱਕ ਆ ਨਹੀਂ ਸੀ ਸਕਦੀ। ਤੇ ਨਾਲੇ ਜੇ ਤੈਨੂੰ ਏਡਾ ਸੀ ਤੇ ਆਪਣੀ ਲਾਡਲੀ ਨੂੰ ਰੱਖ ਲੈਣਾ ਸੀ ਨਾ ਘਰ, ਉਹ ਤੈਨੂੰ ਪਾਣੀ ਧਾਣੀ ਪੁੱਛ ਲੈਂਦੀ। ਉਹਨੂੰ ਕਿਉਂ ਸਕੂਲੇ ਕੱਢਤਾ ਤੂੰ ਮਨੇਰੇ ਹੀ?
ਮੰਮੀ ਦੱਸ, ਉਹਨੇ ਸਕੂਲੇ ਤੇ ਜਾਣਾ ਹੀ ਆ ਨਿਆਣੀ ਨੇ, ਹੁਣ ਛੁੱਟੀਆਂ ਕਰਾਵਾਂਗੇ, ਗਾੜੀ ਪੇਪਰ ਆਉਣ ਵਾਲੇ ਆ।
ਤੂੰ ਪੜ੍ਹਾ ਕੇ ਉਹਨੂੰ ਡੀਸੀ ਲਵਾਉਣਾ ਵਾ?
ਜੇ ਨਾ ਵੀ ਸਕੂਲੇ ਜਾਂਦੀ ਤੇ ਕਿੱਧਰ ਦੀ ਆਖਰ ਆ ਚੱਲੀ ਸੀ ਭਲਾ?
ਚਲੋ ਠੀਕ ਆ ਅੰਮੀ, ਲੈ ਮੈਂ ਪਕਾਉਂਦੀ ਆ ਰੋਟੀ ਤੇ ਖਾਓ।
ਚੁੱਪ ਕਰਕੇ ਤੇ ਉਹਨੂੰ ਹਟਾ ਲਾ ਸਕੂਲੋਂ, ਹਟਾ ਕੇ ਤੇ ਆ ਭਾਂਡੇ ਭੂੰਡੇ ਮਜਾਇਆ ਕਰ ਤੇ ਝਾੜੂ ਪੋਚਾ ਲਵਾਇਆ ਕਰ। ਤੇ ਆ ਕਰ ਪਕਾ ਛੇਤੀ ਰੋਟੀ, ਭੁੱਖ ਲੱਗੀ ਆ ਮੈਨੂੰ। ਮੁੰਡੇ ਨੇ ਵੀ ਆ ਜਾਣਾ ਬਾਹਰੋਂ, ਉਹਨੇ ਵੀ ਖਾਣੀ ਆ ਕੇ ਤੇ ਝਾੜੂ ਪੋਚਾ ਵੀ ਕਰਨ ਵਾਲਾ ਵਾ ਜੇ। ਕਿਤੇ ਨੀ ਤੈਨੂੰ ਗੋਲੀ ਵੱਜ ਚੱਲੀ ਤੈਨੂੰ। ਬਸ ਬਹਾਨੇ ਹੀ ਚਾਹੀਦੇ ਤੈਨੂੰ ਤੇ ਕੰਮ ਦੇ ਬਹਾਨੇ ਹੀ ਚਾਹੀਦੇ ਬਸ। ਕਦੀ ਸਿਰ ਨੂੰ ਪੱਟੀ ਬੰਨ ਲਈ, ਕਦੀ ਮੇਰੇ ਢਿੱਡ ਪੀੜ ਹੋਣ ਡੈ ਪਈ, ਕਦੀ ਤੇਰੇ ਲੱਤ ਪੀੜ ਹੋਣ ਡੈ ਪਈ। ਤੂੰ ਤੇ ਪਖੰਡ ਫੜਿਆ ਵਾ ਬਸ।
ਚਲੋ ਕੋਈ ਨਹੀਂ, ਮੈਂ ਕਰ ਲੈਨੀ।
ਕਾ ਫਿਰ ਕਰਨਾ ਹੀ ਪੈਣਾ ਵਾ, ਸਾਨ ਕਿਹਨੂੰ ਕਰਨ ਡਈ ਆਂ?
ਹੱਦ ਹੀ ਹੋਈ ਮਾਤਾ ਵਾਲੀ। ਕਿਤੇ ਇੰਨਾ ਨਹੀਂ ਆ ਵੀ ਜੇ ਤੂੰ ਠੀਕ ਨਹੀਂ ਹੈਗੀ ਤੇ ਚੱਲ ਕਿਤੇ ਦਵਾਈ ਤੈਨੂੰ ਲਿਆ ਦਈਏ ਜਾ ਕੇ। ਉਲਟਾ ਆ ਕੇ ਤੇ ਫਿਰ ਮੈਨੂੰ ਪੈਣ ਦੇ ਆ। ਮੈਂ ਕਿਹਾ ਚਾਰ ਰੋਟੀਆਂ ਲਾਈਆਂ ਹੋਣੀਆਂ ਵਾ, ਚੱਲ ਇੱਕ ਅੱਧੀ ਖਾ ਕੇ ਤੇ ਇੱਕ ਅੱਧੀ ਗੋਲੀ ਤੇ ਖਾਵਾਂ ਜੇ ਕੋਈ ਘਰ ਕੋਈ ਹੈਗੀ ਆ ਤੇ। ਇਹਦਾ ਵੀ ਕੁਛ ਨਹੀਂ ਹਾਲ, ਟੁੱਟ ਟੁੱਟ ਕੇ ਪੈਂਦੀ ਰਹਿੰਦੀ ਆ। ਕੁੜੀ ਨੇ ਪਤਾ ਨਹੀਂ ਇਹਦਾ ਕੀ ਵਿਗਾੜ ਛੜਿਆ ਵਾ। ਉਹਦੇ ਵੀ ਦਿਵਾਲੇ ਹੋਈ ਰਹਿੰਦੀ, ਮੇਰੇ ਵੀ ਹੋਈ ਰਹਿੰਦੀ ਆ। ਖਰੇ ਕੀ ਇਹਨੇ ਕਰਕੇ ਚੰਦ ਚਾੜਨਾ ਇਹਨੇ, ਇਹਨੇ ਕੁਛ ਨਾ ਕੁਛ ਕਰਕੇ ਬਹਿਣਾ ਵਾ, ਏਦਾਂ ਨਹੀਂ ਇਹਨੂੰ ਠੰਡ ਪੈਣੀ।
ਹਾਏ ਹਾਏ, ਆ ਮੁੰਡੇ ਦਾ ਵੀ ਕੁਛ ਨਹੀਂ ਹਾਲ। ਕਿੰਨੇ ਦਿਨਾਂ ਦਾ ਮੈਂ ਇਹਨੂੰ ਕਿਹਾ ਵਾ, ਪਰ ਇਹਨੇ ਤੇ ਨਾ ਕਿਤੇ ਕਹਿਣਾ ਹੀ ਨਹੀਂ ਜਾਪਦਾ ਉਹਨੂੰ। ਪੁੱਛਦੀ ਆ ਇਹਨੂੰ ਭਲਾ ਆਵਾਜ਼ ਮਾਰ ਕੇ। ਵੇ ਲਵਲੀ, ਵੇ ਗੱਲ ਸੁਣ ਮੇਰੀ, ਇੱਧਰ ਆ ਕੇ।
ਆ ਗਿਆ, ਆ ਗਿਆ। ਇਹ ਪਤਾ ਨਹੀਂ ਹੁਣ ਕੀ ਕਹਿਣਾ। ਹਾਂਜੀ।
ਵੇ ਹਾਂਜੀ ਦਿਆ ਲੱਗਦਿਆ, ਤੈਨੂੰ ਮੈਂ ਕਿੰਨੇ ਦਿਨਾਂ ਦਾ ਕਿਹਾ ਵਾ ਵੀ ਉਹਨੂੰ ਕਹਿ, ਤੇ ਕੋਈ ਗੱਲ ਕਿਸੇ ਪਾਸੇ ਲੱਗੀ ਆ ਕਿ ਨਹੀਂ?
ਉਹ ਮਾਤਾ, ਇੱਕ ਵਾਰੀ ਕਿਹਾ ਵਾ ਉਹਨੂੰ, ਉਹਦੇ ਕੰਨ ਤੇ ਨੀ ਜੂੰ ਸਰਕਣ ਡਈ, ਗਾੜੀਓਂ ਰੋਣ ਡੈ ਪੈਂਦੀ ਓ।
ਵੇ ਉਹਦਾ ਰੋਣ ਹੀ ਵੇਖੀ ਜਾਏਗਾ।
ਉਹ ਮੈਂ ਤੇ ਜੇ ਉਦਣ ਮਾਰੀਆਂ ਦੋ ਤਿੰਨ ਉਹਦੇ, ਜਿੱਦਣ ਕੱਪ ਤੋੜਿਆ।
ਵੇ ਤੇਰੇ ਕੋਲ ਵੱਜਦੀਆਂ ਹੀ ਨਹੀਂ ਆ। ਜੇ ਤੂੰ ਮਾਰਨ ਵਾਲਾ ਹੋਵੇਂ ਨਾ ਤੇ ਫਿਰ ਹੁਣ ਨੂੰ ਮਸ਼ੀਨ ਆਈ ਹੋਣੀ ਸੀ।
ਉਹ ਮਾਤਾ, ਇਹ ਕਹਿ ਦਿੰਦੀ ਆ, ਉਹਨਾਂ ਨੇ ਕਿੱਥੋਂ ਦੇਣੀ ਆ, ਐਉਂ ਆ ਜਾਉਂ ਆ।
ਕਿੱਥੋਂ ਦੇਣੀ ਆ ਤੇ ਤੂੰ ਮੰਨ ਜਾ ਕਰ।
ਮਾੜੇ ਮੋਟੇ ਮਗਰੋਂ ਚੰਗੇ ਹੋਣ ਤੇ ਦੇਣ ਨਾ ਉਹ।
ਤੂੰ ਇੰਨੀ ਗੱਲ 'ਚ ਮੰਨ ਜਾ ਕਰ ਵੀ ਵਾਕਈ ਉਹਨਾਂ ਨੇ ਕਿੱਥੋਂ ਦੇਣੀ ਹਨਾ। ਉਹਨੂੰ ਪਤਾ ਵੀ ਇੰਨੀ ਗੱਲ ਮੈਂ ਕਰ ਦਿੰਨੀ ਆ ਤੇ ਮੇਰਾ ਸਰ ਜਾਂਦਾ ਇੰਨੀ ਗੱਲ ਦੇ ਵਿੱਚ।
ਤੇ ਮੈਂ ਦੱਸ ਹੁਣ ਕੀ ਕਰਾਂ ਉਹਨੂੰ?
ਜੇ ਨਹੀਂ ਉਹਨਾਂ ਕੋਲ ਮੰਗਾਉਣੀ ਤੇ ਫਿਰ ਆਪ ਲੈ ਆ।
ਮਾਤਾ, ਅਸੀਂ ਕੋ ਲਿਆ ਕੇ ਦਈਏ? ਜੇ ਅਸੀਂ ਲਿਆ ਕੇ ਦੇਤੀ ਨਾ ਤੇ ਉਹਨੇ ਹੋਰ ਭੂਏ ਚੜ ਜਾਣਾ ਵਾ। ਧੋਂਦੇ ਉਹਨੂੰ ਹੱਥ ਨਾਲ ਜਿੰਨਾ ਚਿਰ ਧੋਂਦੀ ਆ।
ਵੇ ਹੱਥ ਨਾ ਧੋਣ ਦੇ, ਉਹਨੇ ਤੇ ਧੋਈ ਜਾਣੀ ਹੱਥ ਦੇ ਨਾਲ। ਉਹਨੇ ਤੇ ਕਹਿਣਾ ਵਾ ਵੀ ਮੈਂ ਹੱਥ ਨਾਲ ਧੋਈ ਜਾਨੀ ਤੇ ਉਹਨਾਂ ਕੋਲ ਨਾ ਮੰਗਾਉਣਗੇ।
ਤੇ ਮੈਂ ਹੁਣ ਦੱਸ ਕੀ ਕਰਾਂ, ਸਿਰ ਪਾੜਦਾ ਉਹਦਾ ਫਿਰ?
ਵੇ ਉਹਨਾਂ ਨੂੰ ਗੋਲੀ ਨੀ ਗੀ ਵੱਜੀ, ਭਰਾ ਉਹਦਾ ਜਾਂਦਾ ਕੰਮ ਤੇ, ਪੈਲੀ ਵੀ ਥੋੜੀ ਬਹੁਤੀ ਹੈਗੀ ਐ, ਤੇ ਕੀ ਗੱਲ ਇੱਕ ਮਸ਼ੀਨ ਦੇਣ ਜੋਗੇ ਨਹੀਂ ਆ? ਜੇ ਅੱਜ ਮਸ਼ੀਨ ਨਾ ਆਈ ਤੇ ਕੱਲ ਨੂੰ ਆਪਾਂ ਬਾਕੀ ਦੀਆਂ ਚੀਜ਼ਾਂ ਕਿੱਥੋਂ ਮੰਗਾਉਣੀਆਂ ਵਾ? ਤੂੰ ਵੀ ਝੁੱਡੂ ਦਾ ਝੁੱਡੂ ਹੀ ਰਹਿਣਾ ਵਾ ਬਸ।
ਜਾਂ ਤੇ ਫਿਰ ਇਦਾਂ ਕਰੀਏ, ਇੱਕ ਸਕੀਮ ਹੋਰ ਆਉਂਦੀ ਮੇਰੇ ਦਿਮਾਗ 'ਚ, ਇਹਨੂੰ ਘਰੋਂ ਕੱਢੀਏ ਬਾਹਰ।
ਦੱਸ। ਤੇ ਕੱਢਣਾ ਕਦੋਂ ਵਾ?
ਉਹ ਮਾਤਾ, ਮੈਂ ਨਹੀਂ ਨਾ ਕੱਢਣਾ, ਮੇਰੇ ਕੱਢਿਆਂ ਗੱਲ ਹੋਰ ਹੋ ਜਾਣੀ ਆ। ਤੂੰ ਜਾ ਤੇ ਨਾਲੇ ਕਰ ਇਹਦੀ ਬੇਇੱਜ਼ਤੀ ਤੇ ਨਾਲੇ ਇਹਨੂੰ ਧੱਕੇ ਮਾਰ ਕੇ ਤੇ ਕੱਢ ਬਾਹਰ, ਤੈਨੂੰ ਨਾਲੇ ਪਤਾ ਲੱਗੂ, ਉੱਥੇ ਧੁੱਪੇ ਬੈਠੂਗੀ।
ਮੈਂ ਤੇ ਤੇਰੇ ਮੂੰਹ ਵਾਲੀ ਵੇਖੀ ਜਾਨੀ ਸੀ ਵੀ ਖਰੇ ਚੱਲ ਤੂੰ ਕੁਛ ਕਰੇਂਗਾ। ਮੈਂ ਲਾ ਲਿਆ ਹਿਸਾਬ ਤੇਰਾ ਵੀ ਤੂੰ ਹੈ ਨੀ ਗਾ ਇੰਨੇ ਜੋਗਾ।
ਉਹ ਮੈਂ ਫੇਰ ਕਿਤੇ ਥਾਂ ਟਿਕਾਣੇ ਵੱਜ ਗਈ ਤੇ ਫੇਰ ਮਰੂਗੀ।
ਤੇ ਜੇ ਮੇਰੇ ਕੋਲ ਵੱਜ ਗਈ ਤੇ ਫੇਰ ਨਾ ਮਰੂਗੀ?
ਉਹ ਚੱਲ।
ਤੂੰ ਰਹਿਣ ਹੀ ਦੇ, ਤੂੰ ਹੈ ਨਹੀਂ ਇੰਨੇ ਜੋਗਾ, ਮੈਂ ਆਪੇ ਹੀ ਵੇਖਦੀ ਆ।
ਉਹ ਜ਼ਰੂਰ ਕਿਤੇ ਟਿਕਾਣੇ ਵੱਜ ਗਈ ਤੇ ਮੁੜ ਕੇ ਉੱਤੇ ਪੈਣੀ ਆ ਸਾਡੇ।
ਵੇ ਵੱਜ ਜੂ ਤੇ ਵੱਜ ਜੇ, ਕਿਤੇ ਨਹੀਂ ਉੱਥੇ ਪਹਾੜ ਡਿੱਗ ਚੱਲਿਆ ਉੱਤੇ। ਤੂੰ ਤੇ ਡਰਦਾ ਹੀ ਰਹਿਣਾ ਵਾ, ਤੈਨੂੰ ਮੈਂ ਦੱਸਦੀ ਆ ਕੱਢ ਕੇ ਹੁਣ।
ਚੱਲ ਕੱਢ ਆ, ਉੱਥੇ ਧੁੱਪੇ ਰਹੂਗੀ ਤਾਂ ਨਾਲੇ ਆਪੇ ਇਹਨੂੰ ਸਮਝ ਆ ਜਾਊਗੀ ਵੀ ਕਿੱਦਾਂ ਉੱਥੋਂ ਲਿਆਉਣੀ ਆ। ਗਾੜੀਆਂ ਰੋ ਕੇ ਤੇ ਖੇਖਣ ਕਰਕੇ ਦੱਸ ਦਿੰਦੀ।
ਦੀਪ, ਆਇਆ ਰਵਿੰਦਰ ਦਾ ਫੋਨ?
ਰੁਪਿੰਦਰ ਦਾ ਫੋਨ ਤੇ ਆਉਂਦਾ ਹੀ ਰਹਿੰਦਾ ਵਾ, ਜਦੋਂ ਫੋਨ ਆਉਂਦਾ ਉਦੋਂ ਰੋਂਦੀ ਆ ਉਹ।
ਅੱਛਾ।
ਮੈਂ ਕਹਿੰਦੀ ਦੇ ਆਈਏ ਮਸ਼ੀਨ ਉਹਨਾਂ ਨੂੰ, ਮੱਥੇ ਮਾਰੀਏ ਉਹਨਾਂ ਦੇ।
ਮਸ਼ੀਨ ਵੀ ਦੇਵਾਂਗੇ, ਪਹਿਲਾਂ ਵਿਚੋਲਿਆਂ ਨੂੰ ਫੋਨ ਤੇ ਕਰੀਏ।
ਵਿਚੋਲਿਆਂ ਨੂੰ ਚਾਹੀਦਾ ਫੋਨ ਕਰਨਾ, ਉਦੋਂ ਤੇ ਬੜੇ ਵਿਚੋਲੇ ਬਣਦੇ ਸੀ ਕਿ ਮੁੰਡੇ ਵਾਲੇ ਚੰਗੇ ਬੜੇ ਆ, ਸੱਸ ਵੀ ਬੜੀ ਚੰਗੀ ਆ।
ਉਹ ਹੈ ਵੀ ਚੰਗੇ, ਪਤਾ ਨਹੀਂ ਕੀ ਹੋਇਆ ਵਾ, ਆ 5-6 ਸਾਲ ਨਿਕਲ ਹੀ ਗਏ ਆ।
ਅਸੀਂ ਬਸ ਘਰ ਬਾਹਰ ਵੇਖ ਕੇ ਵਿਆਹ ਕਰਤਾ, ਪੁੱਛ ਗਿੱਛ ਚੰਗੀ ਤਰ੍ਹਾਂ ਨਾਲ ਕਰ ਲੈਂਦੇ ਤੇ ਨਾ ਕਰਦੇ, ਸਾਡੀ ਕੁੜੀ ਤੇ ਸੌਖੀ ਰਹਿੰਦੀ।
ਮੈਂ ਲਾਉਣਾ ਵਿਚੋਲਿਆਂ ਨੂੰ ਫੋਨ, ਫਿਰ ਉਹ ਛਾਪ ਤੇ ਪਵਾ ਲਈ ਸੀ, ਹੁਣ ਕੀ ਆ, ਹੁਣ ਜਾ ਕੇ ਨਿਬੇੜੋ ਉੱਥੇ। ਕਿੱਥੋਂ ਦਿੰਦੇ ਰਹੀਏ ਮਸ਼ੀਨਾਂ ਆਪਾਂ?
ਮੈਂ ਤੁਹਾਨੂੰ ਕਹਿਣ ਡਈ ਆ ਵਿਚੋਲਿਆਂ ਨਾਲ ਗੱਲ ਤੇ ਕਰ ਲਓ, ਪਰ ਹੌਸਲੇ ਨਾਲ ਕਰਿਓ, ਠੀਕ ਆ? ਇਹ ਨਾ ਹੋਵੇ ਉੱਧਰ ਜਾ ਕੇ ਉਹ ਦੱਸ ਦੇਣ, ਉਹ ਕੁੜੀ ਨੂੰ ਇੱਥੇ ਘਲਾ ਦੇਣ, ਅਸੀਂ ਇੱਥੇ ਕਿੱਥੇ ਰੱਖਣੀ ਕੁੜੀ?
ਇੱਥੇ ਕਿਤੇ ਸਾਂਭਣੀ, ਇੱਥੇ ਆਪਣਾ ਗੁਜ਼ਾਰਾ ਮੁਸ਼ਕਲ ਨਾਲ ਚੱਲਦਾ ਵਾ।
ਤੁਸੀਂ ਇੱਦਾਂ ਕਰੋ, ਮੱਥੇ ਮਾਰੋ ਉਹਨਾਂ ਦੇ ਮਸ਼ੀਨ।
ਕਿੰਨੀਆਂ ਕੁ ਚੀਜ਼ਾਂ ਦੇਈ ਜਾਵਾਂਗੇ ਸੰਦੀਪ, ਤੂੰ ਵੀ ਦੱਸ ਨਾ, ਕੱਲ ਨੂੰ ਗੱਡੀ ਮੰਗ ਲੈਣੀ ਫੇਰ।
ਤੇ ਜੇ ਕੁੜੀ ਇੱਥੇ ਘਲਾ ਦੇਣਗੇ ਤੇ ਫਿਰ ਕੀ ਕਰਾਂਗੇ?
ਚੱਲ ਮਸ਼ੀਨ ਤੇ ਦੇ ਕੇ ਆਉਨੇ ਆ, ਫਿਰ ਸਮਝਾਵਾਂਗੇ ਮਾੜਾ ਮੋਟਾ, ਮੁੰਡੇ ਨੂੰ ਕਵਾਂਗੇ ਹੀ।
ਤੁਸੀਂ ਕਰੋ ਵਿਚੋਲਿਆਂ ਨੂੰ ਫੋਨ, ਠੀਕ ਆ?
ਕੋਈ ਗੱਲ ਨੀ, ਮੈਂ ਕਰਦਾ ਵਿਚੋਲੇ ਨੂੰ ਫੋਨ।
ਹੌਸਲੇ ਨਾਲ ਕਰਿਓ।
ਕੋਈ ਗੱਲ ਨੀ, ਮੈਂ ਕਰਦਾ।
ਵੱਧ ਘੱਟ ਨਾ ਜ਼ਿਆਦਾ ਬੋਲਿਓ।
ਹਾਂਜੀ, ਸਤਿ ਸ਼੍ਰੀ ਅਕਾਲ ਭਾਜੀ, ਦਲਜੀਤ ਬੋਲਦਾ ਪਿਆ ਜੀ। ਹਾਂਜੀ ਹਾਂਜੀ, ਵਧੀਆ, ਤੁਸੀਂ ਸੁਣਾਓ, ਠੀਕ ਠਾਕ? ਹੋਰ ਘਰ ਪਰਿਵਾਰ ਕਿੱਦਾਂ, ਠੀਕ ਸਾਰੇ? ਉਹ ਹਾਂਜੀ ਹਾਂਜੀ, ਮੈਂ ਫੋਨ ਤਾਂ ਕੀਤਾ ਸੀ, ਉਹ ਰੁਪਿੰਦਰ ਦੇ ਸਹੁਰੇ ਨਾ ਉਹਨੂੰ ਤੰਗ ਬੜਾ ਕਰਨ ਡੇ ਸੀ, ਕਹਿੰਦੇ ਮਸ਼ੀਨ ਲੈ ਕੇ ਆ ਉਹਨੂੰ। ਤੁਸੀਂ ਆਪ ਸਿਆਣੇ ਹੋ, ਅਸੀਂ ਮਸ਼ੀਨ ਕਿੱਥੋਂ ਲਈਏ? ਘਰ 'ਚ ਤੁਹਾਡੇ ਰੋਟੀ ਮਸਾਂ ਪੱਕਣ ਡਈ ਆ, ਅੱਜ ਮਸ਼ੀਨ ਮੰਗਣ ਡੇ ਆ, ਕੱਲ ਨੂੰ ਗੱਡੀਆਂ ਮੰਗਣਗੇ। ਕਿੱਲਾ ਤੇ ਪੈਲੀ ਸਾਡੇ ਕੋਲ। ਉਹ ਤੇ ਗੱਲ ਠੀਕ ਆ, ਹੁਣ ਤੁਸੀਂ ਵੀ ਸਿਆਣੇ ਹੋ, ਇੱਦਾਂ ਚੀਜ਼ਾਂ ਮੰਗਣ ਡੇ ਪਏ, ਫੇਰ ਕੱਲ ਨੂੰ ਦਵਾਂਗੇ ਕਿੱਦਾਂ ਆਪਾਂ? ਹੁਣ ਚੁੱਕ ਕੇ ਪੈਸੇ ਦੀ ਮਸ਼ੀਨ ਦੇਣ ਲੱਗੇ, ਤੁਸੀਂ ਆ ਕੇ ਹੋ ਕੇ ਤੇ ਆਓ ਇੱਕ ਵਾਰੀ ਵੀ ਗੱਲ ਕੀ ਆ, ਮਤਲਬ ਕਿਉਂ ਕੁੜੀ ਨੂੰ ਤੰਗ ਕਰਦੇ ਆ।
ਨਹੀਂ, ਜ਼ਰੂਰ ਜਾ ਕੇ ਤੇ ਆਓ, ਫਿਰ ਦੱਸਿਓ ਸਾਨੂੰ। ਉਹ ਨਹੀਂ ਨਹੀਂ, ਆਪ ਨਹੀਂ ਕਹਿੰਦੇ ਸਾਨੂੰ, ਉਹ ਰੁਪਿੰਦਰ ਨੂੰ ਹੀ ਕਹਿੰਦੇ ਆ। ਪਤਾ ਨਹੀਂ ਕਿੰਨਾ ਕੁ ਤੰਗ ਕਰਦੇ ਆ। ਜਦੋਂ ਫੋਨ ਕਰਦੀ ਆ ਨਾ ਭਾਬੀ ਆਪਣੀ ਨੂੰ, ਉਹ ਰੋਣ ਡਈ ਹੁੰਦੀ ਆ। ਕਹਿੰਦੀ ਤੁਸੀਂ ਨਾ ਜਾ ਕੇ ਜ਼ਰੂਰ ਹੋ ਕੇ ਆਓ, ਪਤਾ ਨਹੀਂ ਕਿੰਨਾ ਕੁ ਤੰਗ ਕਰਦੇ ਪਏ ਆ ਕੁੜੀ ਨੂੰ। ਹਾਂਜੀ, ਇੰਨਾ ਕੁ ਮਰਾਇਆ ਕਰੋ, ਬੇਨਤੀ ਹੈ ਜੀ ਤੁਹਾਡੇ। ਠੀਕ ਹੈ, ਠੀਕ ਹੈ। ਚੱਲ ਇਹ ਆ, ਜਾ ਕੇ ਹੋ ਕੇ ਤੇ ਆਉਣ, ਉੱਥੇ ਚੱਲਦਾ ਕੀ ਪਿਆ ਵਾ, ਫਿਰ ਆਪਾਂ ਵੀ ਹੋ ਕੇ ਆਵਾਂਗੇ। ਇਹ ਆ, ਸੰਦੀਪ ਨੂੰ ਜਾ ਕੇ ਦੱਸਦਾ ਵਾਂ, ਉਹਨਾਂ ਨਾਲ ਗੱਲ ਹੋ ਗਈ ਆ, ਕਹਿੰਦੇ ਜਾ ਕੇ ਆਉਂਦੇ ਕਿਸੇ ਦਿਨ। ਸੰਦੀਪ, ਹੋਈ ਗੱਲ ਮੇਰੀ ਵਿਚੋਲੇ ਨਾਲ।
ਹਾਂਜੀ। ਅੱਛਾ ਅੱਛਾ, ਕੀ ਕਹਿੰਦੇ?
ਮੈਂ ਦੱਸਿਆ ਸਭ ਕੁਛ ਉਹਨੂੰ, ਕਹਿੰਦੇ ਇੱਦਾਂ ਦੀ ਕੋਈ ਗੱਲ ਹੈ ਨਹੀਂ। ਮੈਂ ਸਾਡੀ ਕੁੜੀ ਨੂੰ ਪੁੱਛ ਕੇ ਜਾ ਕੇ ਵੇਖੋ।
ਆਹੋ, ਸਾਡੀ ਕੁੜੀ ਤੇ ਰੋਂਦੀ ਰਹਿੰਦੀ ਜਦੋਂ ਫੋਨ ਕਰਦੀ ਆ।
ਮੈਂ ਉਹਨਾਂ ਨੂੰ ਕਿਹਾ, ਮੈਂ ਅੱਜ ਮਸ਼ੀਨ ਮੰਗਣ ਡੇ ਆ, ਕੱਲ ਨੂੰ ਗੱਡੀਆਂ ਮੰਗਣਗੇ, ਜਾ ਕੇ ਤੇ ਕਰੀ ਹੋ ਕੇ ਆਓ। ਕਹਿੰਦੇ ਆ ਕੱਲ ਪਰਸੋਂ ਤੱਕ ਜਾਂਦੇ ਆ, ਵੇਖੋ।
ਚਲੋ ਕੋਈ ਗੱਲ ਨਹੀਂ, ਜਾਣਗੇ ਜੇ ਕਿਹਾ ਤੇ।
ਮੇਰੀ ਗੱਲ ਸੁਣ, ਪਤਾ ਨਹੀਂ ਚੱਲ ਫਿਰ ਵੀ ਭਾਵੇਂ ਦੇਣੀ ਪੈ ਜੇ, ਤਾਈ ਵੱਲੋਂ ਹੋ ਕੇ ਆਈ ਕਿ ਨਹੀਂ?
ਤਾਈ ਵੱਲ ਜਾਣਾ ਅਜੇ ਮੈਂ।
ਜਦੋਂ ਤਾਈ ਵੱਲੋਂ ਹੋ ਗਿਆ, ਪੈਸੇ ਦਾ ਹੱਥ 'ਚ ਕਰੀਏ।
ਆਹੋ, ਇਹ ਤੇ ਦੇਣੀ ਤੇ ਪੈਣੀ ਹੈ ਫਿਰ ਵੀ।
ਇਹ ਦੇਣੀ ਪੈਣੀ ਆ, ਉਹਨਾਂ ਤੰਗ ਕਰੀ ਜਾਣਾ ਉਹਦੇ ਕਹਿਣ ਦੇ ਆ।
ਹਾਂਜੀ।
ਕੋਈ ਗੱਲ ਨਹੀਂ, ਜਾਂ ਹੋ ਗਿਆ ਤਾਈ ਵੱਲੋਂ ਤੂੰ।
ਚਲੋ ਠੀਕ ਹੈ, ਮੈਂ ਜਾਂਦੀ ਹਾਂ।
ਮੈਂ ਵੀ ਵੇਖ ਲਾਂ ਕੰਮ ਕਰਕੇ।